ਸੁਖਬੀਰ ਜੀ ਕਹਿੰਦੇ ਵੀ ਮਨਪ੍ਰੀਤ ਜੀ ਨੂੰ ਵਾਪਸ ਲੈ ਕੇ ਆਉਣਾ, ਤੇ ਮਨਪ੍ਰੀਤ ਬਾਦਲ ਦਾ ਹਲਕਾ ਰਿਹਾ, ਉਹ ਖੁਦ ਇਥੋਂ 3 ਵਾਰੀ ਵਿਧਾਇਕ ਰਹੇ ਤੇ ਉਹਨਾਂ ਨੇ ਸ਼ਰਤ ਰੱਖੀ ਕਿ ਮੈਂ ਗਿੱਦੜਬਾਹਾ ਤੋਂ ਚੋਣ ਲੜਨੀ ਹੈ। ਜੇ ਅੱਜ ਉਹ ਜਿਸ ਵੀ ਮੁਕਾਮ ਦੇ ਉੱਤੇ ਹੈਗੇ ਆ ਤਾਂ ਉਹਦੇ ਪਿੱਛੇ ਕਿਤੇ ਨਾ ਕਿਤੇ ਪਾਰਟੀ ਦਾ ਹੱਥ ਜ਼ਰੂਰ ਹੈਗਾ, ਅਕਾਲੀ ਦਲ ਦਾ ਹੱਥ ਹੈਗਾ। ਅਕਾਲੀ ਦਲ ਦੀਆਂ ਸਰਕਾਰਾਂ ਦੇ ਵਿੱਚ ਰਾਜ ਭਾਗ ਹੰਢਾਇਆ ਹੈਗਾ। ਪਿੰਡ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਕਲੀਅਰ ਕਰਤਾ ਸੀ ਕਿ ਮੈਂ ਸੁਖਬੀਰ ਸਿੰਘ ਬਾਦਲ ਦੇ ਹਮੇਸ਼ਾ ਨਾਲ ਹਾਂ ਤੇ ਨਾਲ ਰਵਾਂਗਾ, ਮੈਂ ਪਾਰਟੀ ਛੱਡ ਕੇ ਨਹੀਂ ਜਾਵਾਂਗਾ। ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਮੈਂ ਉਹਨਾਂ ਦਾ ਖੰਡਨ ਕਰਦਾ।
ਜੀ।
ਇਹ 4 ਦਿਨ ਪਹਿਲਾਂ ਦੀ ਸਟੇਟਮੈਂਟ ਆ।
ਮਾਲ ਖਾਨ ਨੂੰ ਬਾਂਦਰੀ, ਡੰਡੇ ਖਾਨ ਨੂੰ ਰਿੱਛ, ਇੱਕ ਪੰਜਾਬ।
ਹਾਂ, ਇਹ ਤਾਂ ਉਹ ਕਹਾਵਤ ਹੋ ਗਈ ਨਾ। ਪਹਿਲਾਂ ਹੀ ਅਕਾਲੀ ਦਲ ਸੰਕਟ ਦੇ ਵਿੱਚ ਆ, ਸੁਖਬੀਰ ਸਿੰਘ ਬਾਦਲ ਤਾਂ ਪਹਿਲਾਂ ਹੀ ਚੁਣੌਤੀਆਂ ਦੇ ਵਿੱਚ ਘਿਰੇ ਹੋਏ ਨੇ। ਦੋ ਫਾੜ ਤਾਂ ਪਹਿਲਾਂ ਹੀ ਅਕਾਲੀ ਦਲ ਹੋਇਆ ਪਿਆ, ਇੱਕ ਬਾਗੀ ਧੜਾ ਅੱਡ ਹੋਇਆ ਬੈਠਾ। ਪ੍ਰਧਾਨ ਸਾਹਿਬ ਆਪਦੀਆਂ ਮਰਜ਼ੀਆਂ ਕਰਦੇ ਨੇ, ਪ੍ਰਧਾਨ ਸਾਹਿਬ ਆਪਦੀ ਹੈਂਕੜ ਦੇ ਵਿੱਚ ਰਹਿੰਦੇ ਨੇ। ਪ੍ਰਧਾਨ ਸਾਹਿਬ ਨੇ ਮੈਨੂੰ ਲੱਗਦਾ ਇੱਕ ਵਿਰੋਧੀ ਹੋਰ ਖੜਾ ਕਰ ਲਿਆ।
ਰਾਜਦੀਪ, ਸਿਆਸੀ ਮੁੱਦਾ ਹਰ ਰੋਜ਼ ਕੋਈ ਨਾ ਕੋਈ ਨਵਾਂ ਭਖਦਾ ਤੇ ਹੁਣ ਅੱਜ ਡਿੰਪੀ ਢਿੱਲੋਂ ਕਹਿ ਗਏ ਨੇ ਕਿ ਅਕਾਲੀ ਦਲ ਨੂੰ ਮੈਂ ਅਲਵਿਦਾ ਕਹਿਣ ਲੱਗਿਆ। ਕੀ ਲੱਗਦਾ ਕਿ ਆਮ ਆਦਮੀ ਪਾਰਟੀ ਜੁਆਇਨ ਕਰਨਗੇ?
ਅਲਵਿਦਾ ਜਗਪ੍ਰੀਤ ਕਹਿ ਤਾ ਉਹਨਾਂ ਨੇ, ਅਸਤੀਫਾ ਉਹਨਾਂ ਨੇ ਰਾਤ ਹੀ ਪਾਰਟੀ ਚੋਂ ਦੇਤਾ। ਤੇ ਜਦੋਂ ਐਡਾ ਵੱਡਾ ਲੀਡਰ ਅਸਤੀਫਾ ਦਿੰਦਾ ਗਾ, ਸੋਚ ਵਿਚਾਰ ਕੇ ਹੀ ਸਾਰੀ ਗੱਲਬਾਤ ਹੁੰਦੀ ਆ। ਜੇ ਉਸ ਪਾਰਟੀ ਦੇ ਵਿੱਚ ਰਹਿਣਾ ਹੁੰਦਾ, ਜੇ ਉਹਦੇ ਤੋਂ ਇਲੈਕਸ਼ਨ ਲੜਨੀ ਹੁੰਦੀ, ਤਾਂ ਉਹ ਕਦੇ ਵੀ ਅਸਤੀਫਾ ਨਹੀਂ ਦਿੰਦੇ ਸੀ। ਪੋਲਿਟਿਕਸ ਨੂੰ ਨਾ ਸਮਝਣਾ ਬਹੁਤ ਔਖਾ, ਇੱਥੇ ਰਾਤੋਂ ਰਾਤ ਸਮੀਕਰਨ ਬਦਲ ਜਾਂਦੇ ਆ, ਰਾਤੋਂ ਰਾਤ ਇੱਥੇ ਪਤਾ ਨਹੀਂ ਲੱਗਦਾ ਕਿ ਕੌਣ ਕਿੱਧਰ ਚਲਾ ਜਾਵੇ, ਕਿੱਧਰ ਕਿੱਧਰ ਆ ਜੇ। ਖਾਸ ਤੌਰ ਦੇ ਉੱਤੇ ਆਪਾਂ ਲੋਕ ਸਭਾ ਦੀਆਂ ਚੋਣਾਂ ਜੇ ਦੇਖੀਏ ਤਾਂ ਦੇਖੋ ਵੀ ਹੈ ਨਾ, ਸਵੇਰੇ ਪਤਾ ਲੱਗਦਾ ਸੀਗਾ ਉੱਠਦਿਆਂ ਸਾਰ ਵੀ ਬਈ ਫਲਾਨਾ ਬੰਦਾ ਫਲਾਨੀ ਪਾਰਟੀ 'ਚ ਚਲਾ ਗਿਆ।
ਬਿਲਕੁਲ
ਜਿਹੜਾ ਦਲ ਬਦਲੂ ਵਾਲਾ ਦੌਰ ਸੀਗਾ ਇਹ ਲੋਕ ਸਭਾ ਦੇ ਵਿੱਚ ਲੋਕਾਂ ਨੇ ਬਹੁਤ ਦੇਖ ਲਿਆ। ਇੱਥੋਂ ਤੱਕ ਵੀ ਹੋਇਆ, ਆਪਾਂ ਤਾਂ ਦੇਖਿਆ ਵੀ ਕੈਂਡੀਡੇਟ ਸਵੇਰੇ ਪਾਰਟੀ ਸ਼ਾਮਲ ਹੁੰਦਾ ਸੀਗਾ, ਸ਼ਾਮ ਨੂੰ ਘਰ ਵਾਪਸੀ ਹੋ ਜਾਂਦੀ ਸੀਗੀ।
ਬਿਲਕੁਲ।
ਇਹ ਵੀ ਚੀਜ਼ਾਂ ਦੇਖੀਆਂ ਗਈਆਂ। ਪਰ ਜਿਹੜਾ ਇਸ ਕੇਸ ਦੇ ਵਿੱਚ ਨਾ, ਇਸ ਕੇਸ ਦੇ ਵਿੱਚ ਡਿਫਰੈਂਟ ਇਹ ਹੈ ਕਿ ਉਹ ਪੱਕਾ ਮਨ ਬਣਾ ਚੁੱਕੇ ਨੇ। ਡਿੰਪੀ ਢਿੱਲੋਂ ਹੋਰਾਂ ਨੇ ਕੱਲ੍ਹ ਵੀ ਇਕੱਠ ਕੀਤਾ ਘਰੇ, ਮੀਡੀਆ ਦੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਛੋਟੀ ਜੀ।
ਪਰ ਇੰਨੇ ਲੰਮੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਰਹੇ, ਕੀ ਕਾਰਨ ਬਣੇ ਹੋਣੇ ਤੁਹਾਨੂੰ ਲੱਗਦਾ ਹੈ ਕਿ ਐਡਾ ਵੱਡਾ ਜਿਹੜਾ ਕਦਮ ਚੁੱਕਿਆ ਗਿਆ?
ਜਗਪ੍ਰੀਤ ਦੇਖੋ, ਸਿਆਸਤ ਕਰਦਾ ਕੋਈ ਵੀ ਬੰਦਾ ਕਿਤੇ ਨਾ ਕਿਤੇ ਤਾਂ ਬੰਦੇ ਨੂੰ ਹੁੰਦਾ ਹੀ ਆ ਨਾ ਲਾਹਾ ਹੁੰਦਾ, ਕੋਈ ਸੁਪਨਾ ਹੁੰਦਾ ਯਾਰ ਵੀ ਮੈਂ ਵੀ ਵਿਧਾਇਕ ਬਣਾ, ਮੈਂ ਵੀ ਮੰਤਰੀ ਬਣਾ, ਮੇਰੇ ਕੋਲ ਵੀ ਪਾਵਰ ਹੋਵੇ। ਤਾਂ ਹੁਣ ਜਦੋਂ ਨਹੀਂ ਪੂਰਾ ਹੁੰਦਾ ਦੇਖਿਆ ਤਾਂ ਫਿਰ ਇਦਾਂ ਹੀ ਕਰਦੇ ਆ ਨਾ ਲੀਡਰ, ਇਹ ਤਾਂ ਹੋਣਾ ਹੀ ਸੀਗਾ।
ਮਤਲਬ ਇਹ ਕਲੈਰਿਟੀ ਉਹਨਾਂ ਨੂੰ ਮਿਲ ਗਈ ਸੀ ਕਿ ਐਤਕੀ ਤੁਹਾਨੂੰ ਟਿਕਟ ਨਹੀਂ ਦਿੱਤੀ ਜਾ ਰਹੀ ਅਕਾਲੀ ਦਲ ਵੱਲੋਂ।
ਹਾਂ, ਇਲਜ਼ਾਮ ਉਹਨਾਂ ਨੇ ਇਹੀ ਲਾਏ ਨੇ, ਜੋ ਉਹਨਾਂ ਨੇ ਪਾਰਟੀ ਛੱਡਣ ਦਾ ਰੀਜ਼ਨ ਦੱਸਿਆ ਉਹ ਇਹੀ ਦੱਸਿਆ ਕਿ ਭਾਈ ਸਾਨੂੰ ਪਰਿਵਾਰਵਾਦ ਲੈ ਕੇ ਬਹਿ ਗਿਆ, ਕਿ ਸੁਖਬੀਰ ਜੀ ਕਹਿੰਦੇ ਵੀ ਮਨਪ੍ਰੀਤ ਜੀ ਨੂੰ ਵਾਪਸ ਲੈ ਕੇ ਆਉਣਾ, ਤੇ ਮਨਪ੍ਰੀਤ ਬਾਦਲ ਦਾ ਹਲਕਾ ਰਿਹਾ, ਉਹ ਖੁਦ ਇਥੋਂ 3 ਵਾਰੀ ਵਿਧਾਇਕ ਰਹੇ ਤੇ ਉਹਨਾਂ ਨੇ ਸ਼ਰਤ ਰੱਖੀ ਕਿ ਮੈਂ ਗਿੱਦੜਬਾਹਾ ਤੋਂ ਚੋਣ ਲੜਨੀ ਆ।
ਉਹ ਕਹਿੰਦੇ ਸੁਖਬੀਰ ਜੀ ਲੜ ਲੈਂਦੇ, ਸਾਨੂੰ ਇਤਰਾਜ਼ ਨਹੀਂ ਸੀਗਾ, ਪਰ ਅਸੀਂ ਕੋਈ ਤੀਜਾ ਬੰਦਾ ਆ ਕੇ ਸਾਡੀ ਫੇਰ ਬਲੀ ਦਿੱਤੀ ਜਾ ਰਹੀ ਹੈ। ਕਿਉਂਕਿ ਇੱਥੇ ਨਾ ਮੈਨੂੰ ਐਂ ਲੱਗਦਾ ਜਗਪ੍ਰੀਤ, ਜੇ ਸਿਆਸਤ ਦੇ ਵਿੱਚ ਦੇਖੀਏ ਕਹਿੰਦੇ ਕੋਈ ਸਕਾ ਨਹੀਂ ਹੁੰਦਾਗਾ, ਕੋਈ ਕਿਸੇ ਦਾ ਨਹੀਂ ਹੁੰਦਾਗਾ।
ਬਿਲਕੁਲ
ਤਾਂ ਇਹ ਸਿਆਸਤ ਦੇ ਵਿੱਚ ਜਦੋਂ ਤੱਕ ਤੁਸੀਂ ਹੈਗੇ ਹੋ ਉਦੋਂ ਤੱਕ ਹੀ ਹੋ।
ਜੀ,
ਹੁਣ ਜੇ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਗੱਲ ਕੀਤੀ ਜਾਵੇ, ਜਿਵੇਂ ਉਹਨਾਂ ਨੇ ਦੱਸਿਆ, ਇਹ 'ਚ ਕੋਈ ਦੋ ਰਾਵਾਂ ਨਹੀਂ, ਉਹਨਾਂ ਦਾ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ, ਤੇ ਇਹਦੇ 'ਚ ਵੀ ਦੋ ਰਾਵਾਂ ਨਹੀਂ ਕਿ ਅਕਾਲੀ ਦਲ ਨੇ ਉਹਨਾਂ ਨੂੰ ਕੋਈ ਦਿੱਤਾ ਨਹੀਂਗਾ। ਜੇ ਅੱਜ ਉਹ ਜਿਸ ਵੀ ਮੁਕਾਮ ਦੇ ਉੱਤੇ ਹੈਗੇ ਆ ਤਾਂ ਉਹਦੇ ਪਿੱਛੇ ਕਿਤੇ ਨਾ ਕਿਤੇ ਪਾਰਟੀ ਦਾ ਹੱਥ ਜ਼ਰੂਰ ਹੈਗਾ, ਅਕਾਲੀ ਦਲ ਦਾ ਹੱਥ ਹੈਗਾ। ਅਕਾਲੀ ਦਲ ਦੀਆਂ ਸਰਕਾਰਾਂ ਦੇ ਵਿੱਚ ਰਾਜ ਭਾਗ ਹੰਢਾਇਆ ਹੈਗਾ। ਇਹ ਗੱਲ ਨਹੀਂ ਹੈਗੀ ਵੀ ਉਹ ਕੱਲ੍ਹ ਆਏ ਵੀ ਉਹਨਾਂ ਨੂੰ ਤਾਂ ਮਿਲਿਆ ਹੀ ਕੁਛ ਨਹੀਂ 38 ਸਾਲਾਂ ਦੇ ਵਿੱਚ, ਇਹਦੇ ਤੋਂ ਵੀ ਅਸੀਂ ਮੁਨਕਰ ਨਹੀਂ ਹੋ ਸਕਦੇ। ਪਰ ਹੁਣ ਗੱਲ ਜਿਹੜੀ ਜਿੱਥੇ ਆ ਕੇ ਖੜਦੀ ਹੈ, ਗੱਲ ਖੜਦੀ ਹੈ ਕੁਰਸੀ ਦੇ ਉੱਤੇ। ਅੱਜ ਸਰਕਾਰਾਂ ਜਦੋਂ ਆਫਰ ਸੈੱਟ ਰਹੀਆਂ ਨੇ, ਅੱਜ ਆਮ ਆਦਮੀ ਪਾਰਟੀ ਪਿਛਲੇ 2 ਮਹੀਨਿਆਂ ਤੋਂ ਚਰਚਾਵਾਂ ਚੱਲ ਰਹੀਆਂ ਨੇ, ਜਦੋਂ ਦੀ ਬਾਈ ਇਲੈਕਸ਼ਨ ਦਾ ਉਹ ਹੋਇਆ ਉਦੋਂ ਤੋਂ ਹੀ ਆਮ ਆਦਮੀ ਪਾਰਟੀ ਜ਼ੋਰ ਲਾ ਰਹੇ ਨੇ।
ਬਿਲਕੁਲ
ਮੁੱਖ ਮੰਤਰੀ ਭਗਵੰਤ ਮਾਨ, ਹਰ ਤੀਜੇ ਚੌਥੇ ਦਿਨ ਖਬਰ ਆ ਜਾਂਦੀ ਹੈ ਕਿ ਮੁੱਖ ਮੰਤਰੀ ਗਿੱਦੜਬਾਹੇ ਆ ਰਹੇ ਨੇ, ਡਿੰਪੀ ਢਿੱਲੋਂ ਸ਼ਾਮਲ ਹੋਣਗੇ। ਇਹ ਚਰਚਾਵਾਂ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ, ਅੱਜ ਦੀਆਂ ਨਹੀਂ ਚੱਲ ਰਹੀਆਂ।
ਜੀ,
ਹਾਲਾਂਕਿ ਪਿੱਛੇ ਜੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗਿੱਦੜਬਾਹੇ ਦਾ ਦੌਰਾ ਵੀ ਕੀਤਾ, ਹਰਦੀਪ ਸਿੰਘ ਡਿੰਪੀ ਢਿੱਲੋਂ ਉਹਨਾਂ ਦੇ ਨਾਲ ਰਹੇ, ਪਿੰਡਾਂ ਦੇ ਵਿੱਚ ਜਾਂਦੇ ਨਜ਼ਰ ਆਏ, ਤਸਵੀਰਾਂ ਵੀ ਜਿਹੜੀਆਂ ਅਸੀਂ ਦਰਸ਼ਕਾਂ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਸੁਖਬੀਰ ਸਿੰਘ ਬਾਦਲ ਦੇ ਬੈਠੇ ਹੋਏ ਇੱਕ ਪਿੰਡ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਕਲੀਅਰ ਕਰਤਾ ਸੀ ਕਿ ਮੈਂ ਸੁਖਬੀਰ ਸਿੰਘ ਬਾਦਲ ਦੇ ਹਮੇਸ਼ਾ ਨਾਲ ਹਾਂ ਤੇ ਨਾਲ ਰਵਾਂਗਾ, ਮੈਂ ਪਾਰਟੀ ਛੱਡ ਕੇ ਨਹੀਂ ਜਾਵਾਂਗਾ, ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਮੈਂ ਉਹਨਾਂ ਦਾ ਖੰਡਨ ਕਰਦਾ।
ਜੀ।
ਇਹ 4 ਦਿਨ ਪਹਿਲਾਂ ਦੀ ਸਟੇਟਮੈਂਟ ਆ, ਹਫਤਾ ਹੋਇਆ ਉਹ ਵੱਧ ਤੋਂ ਵੱਧ।
ਤੇ ਅੱਜ ਇੱਕੋ ਦਮ ਇਹੋ ਜਿਹੇ ਸਮੀਕਰਨ ਬਣੇ ਕਿ ਉਹਨਾਂ ਨੂੰ ਰਾਤੋਂ ਰਾਤ ਪਾਰਟੀ ਛੱਡਣੀ ਪਈ।
ਮੈਂ ਪਹਿਲਾਂ ਕਿਹਾ ਵੀ ਇਹ ਸਿਆਸਤ ਆ, ਇੱਥੇ ਕੁਝ ਨਹੀਂ ਪਤਾ ਸਵੇਰੇ ਕੀ ਹੈ ਤੇ ਸ਼ਾਮ ਨੂੰ ਕੀ ਹੋ ਜਾਣਾ। ਉਹਨਾਂ ਨੇ ਕਿਹਾ ਕਿ ਸਾਡੇ ਨਾਲ ਫਿਰ ਰਹੇ ਸੀਗੇ ਪਰ ਸਾਨੂੰ ਪੱਕਾ ਕਲੀਅਰ ਨਹੀਂ ਕੀਤਾ ਗਿਆ ਕਿ ਤੁਸੀਂ ਲੜਨਾ, ਖਰਚਾ ਮੈਂ ਕਰਦਾ ਫਿਰ ਰਿਹਾ, ਸਾਰਾ ਕੁਝ ਮੈਂ ਕਰ ਰਿਹਾ ਗਾ। ਤਾਂ ਅੱਜ ਕਹਿੰਦੇ ਜਦੋਂ ਕਰੀਮ ਖਾਨ ਦੀ ਵਾਰੀ ਆਈ ਹੈ ਕਿ ਉਦੋਂ ਕਿਸੇ ਹੋਰ ਨੂੰ ਮੂਹਰੇ ਕਰਤਾ।
ਮਾਲ ਖਾਨ ਨੂੰ ਬਾਂਦਰੀ, ਡੰਡੇ ਖਾਨ ਨੂੰ ਰਿੱਛ, ਇੱਕ ਪੰਜਾਬੀ 'ਚ ਕਹਾਵਤ ਹੈ।
ਹਾਂ, ਇਹ ਤਾਂ ਉਹ ਕਹਾਵਤ ਹੋ ਗਈ ਨਾ। ਤਾਂ ਕਿਤੇ ਨਾ ਕਿਤੇ ਹੋ ਸਕਦਾ ਉਹਨਾਂ ਦਾ ਗੁੱਸਾ ਵੀ ਜਾਇਜ਼ ਹੋਵੇ, ਉਹਨਾਂ ਨੇ ਆਪਦਾ ਨਿੱਜੀ ਹਿੱਤ ਦੇਖਿਆ, ਕਿਉਂਕਿ 17 ਦੀ ਇਲੈਕਸ਼ਨ ਲੜੀ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਉਦੋਂ 5 ਸਾਲ ਜਿਹੜਾ ਵਿਰੋਧੀ ਧਿਰ ਸਰਕਾਰ ਦੇ ਵਿੱਚ ਰਹੇ, ਹਾਲਾਂਕਿ ਬਹੁਤ ਉਦੋਂ ਵੀ ਡਾਊਨ ਰਹੇ।
ਇੱਥੇ ਗੇਮ ਮੈਨੂੰ ਰਾਜਦੀਪ ਇਹ ਲੱਗ ਰਹੀ ਹੈ ਕਿ ਕਿਤੇ ਨਾ ਕਿਤੇ ਸਾਰੀ ਗੇਮ ਕਾਂਗਰਸ ਦੇ ਹੱਥ 'ਚ ਹੈ। ਜੇ ਇੱਥੋਂ ਅੰਮ੍ਰਿਤਾ ਵੜਿੰਗ ਆ ਜਾਂਦੇ ਨੇ ਕਿਤੇ ਵੀ, ਕਿਤੇ ਨਾ ਕਿਤੇ ਮੈਨੂੰ ਫੀਲ ਹੁੰਦਾ ਵੀ ਅੰਮ੍ਰਿਤਾ ਵੜਿੰਗ ਇਲੈਕਸ਼ਨ ਜ਼ਰੂਰ ਲੜਨਗੇ ਗਿੱਦੜਬਾਹੇ ਵਾਲਾ,
ਬਿਲਕੁਲ, ਜੇ ਅੰਮ੍ਰਿਤਾ ਵੜਿੰਗ ਆਉਂਦੀ ਆ ਤਾਂ ਫਿਰ ਤਾਂ ਇਹ ਇਲੈਕਸ਼ਨ ਜਿਹੜਾ ਮਾਹੌਲ ਕੁਛ ਹੋਰ ਹੋਊਗਾ, ਫਿਰ ਸਮੀਕਰਨ ਕੁਛ ਹੋਰ ਹੋਣਗੇ।
ਕਿਉਂਕਿ ਜੇ ਇੱਕ ਪਾਸੇ ਜੇ ਅਕਾਲੀ ਦਲ ਤੋਂ ਮਨਪ੍ਰੀਤ ਬਾਦਲ ਆ ਜਾਂਦੇ ਨੇ, ਆਮ ਆਦਮੀ ਪਾਰਟੀ ਤੋਂ ਜਿਵੇਂ ਅਫਵਾਹਾਂ ਉੱਡ ਰਹੀਆਂ ਨੇ ਕਿ ਡਿੰਪੀ ਢਿੱਲੋਂ ਲੜਨਗੇ, ਤੇ ਜੇ ਕਾਂਗਰਸ ਤੋਂ ਅੰਮ੍ਰਿਤਾ ਵੜਿੰਗ ਆ ਜਾਂਦੇ ਨੇ ਤੇ ਮਤਲਬ ਕੰਟੈਸਟ ਹੀ ਸਾਰੀਆਂ ਪਾਰਟੀਆਂ ਦਾ ਜ਼ੋਰ ਹੀ ਇੱਥੇ ਲੱਗ ਜਾਣਾ ਗਿੱਦੜਬਾਹੇ 'ਚ।
ਹੁਣ ਤਾਂ ਕਲੀਅਰ ਹੀ ਹੋ ਗਿਆ ਨਾ। ਦੇਖੋ, ਗਿੱਦੜਬਾਹਾ ਹਮੇਸ਼ਾ ਹੀ ਹੋਟ ਸੀਟ ਰਹੀ ਆ। ਆਪਣਾ ਗਿੱਦੜਬਾਹਾ ਮਾਲਵੇ ਦੀ ਸਿਆਸਤ ਦਾ ਇਹ ਇੱਕ ਧੁਰਾ ਮੰਨਿਆ ਜਾਂਦਾ ਹੈਗਾ। ਗਿੱਦੜਬਾਹਾ ਦੇ ਉੱਤੇ ਹਮੇਸ਼ਾ ਨਜ਼ਰਾਂ ਪੰਜਾਬ ਦੀਆਂ, ਪੰਜਾਬ ਤੋਂ ਬਾਹਰ ਰਹਿੰਦੇ ਲੋਕਾਂ ਦੀਆਂ, ਜਿਹੜੇ ਪੰਜਾਬ ਦੀ ਸਿਆਸਤ ਦੇ ਵਿੱਚ, ਪੰਜਾਬ ਦੀ ਪੋਲਿਟਿਕਸ 'ਚ ਨਜ਼ਰ ਰੱਖਦੇ ਨੇ, ਇੰਟਰਸਟ ਰੱਖਦੇ ਨੇ, ਉਹਨਾਂ ਦੀਆਂ ਨਜ਼ਰਾਂ ਗਿੱਦੜਬਾਹਾ ਸੀਟ ਤੇ ਟਿਕਦੀਆਂ ਨੇ। ਗਿੱਦੜਬਾਹਾ ਆਪਣੇ ਆਪ ਦੇ ਵਿੱਚ ਇੱਕ ਅਹਿਮ ਸੀਟ ਆ, ਵੱਡੀ ਸੀਟ ਆ। ਖਾਸ ਤੌਰ ਤੇ ਉੱਤੇ ਜੇ 2022 ਦੀ ਮਾਲਵੇ ਦੀ ਆਮ ਆਦਮੀ ਪਾਰਟੀ ਦੀ ਹਨੇਰੀ ਨੂੰ ਦੇਖਿਆ ਜਾਵੇ ਤਾਂ ਉਹਦੇ ਵਿੱਚ ਇੱਕ ਗਿੱਦੜਬਾਹਾ ਹੀ ਬਚਿਆ ਸੀਗਾ।
ਬਿਲਕੁਲ।
ਦੇਖੋ, ਪੰਜ ਵਾਰ ਦੇ ਮੁੱਖ ਮੰਤਰੀ ਲੰਬੀ ਤੋਂ 10,000 ਵੋਟਾਂ ਦੇ ਨਾਲ ਹਾਰ ਗਏ।
ਜੀ।
ਠੀਕ ਹੈ, ਉਧਰ ਮਲੋਟ ਤੋਂ ਵੀ ਆਮ ਆਦਮੀ ਪਾਰਟੀ ਜਿੱਤੀ, ਮੁਕਤਸਰ ਚੋਂ ਵੀ ਆਮ ਆਦਮੀ ਪਾਰਟੀ ਜਿੱਤੀ।
ਬਿਲਕੁਲ। ਬਿਲਕੁਲ।
ਮੁਕਤਸਰ ਦੇ ਚਾਰ ਹਲਕੇ ਨੇ, ਚਾਰਾਂ ਦੇ ਵਿੱਚੋਂ ਇੱਕ ਸੀਟ ਦੇ ਉੱਤੇ ਸਿਰਫ ਕਾਂਗਰਸ ਨੇ ਬਾਜੀ ਮਾਰੀ, ਅਮਰਿੰਦਰ ਸਿੰਘ ਰਾਜਾ ਵੜਿੰਗ ਤੀਜੀ ਵਾਰ ਜਿੱਤੇ।
ਬਿਲਕੁਲ।
ਉੱਥੇ ਅਕਾਲੀ ਦਲ ਦਾ ਚੰਗਾ ਪ੍ਰਦਰਸ਼ਨ ਰਿਹਾ, 1300 ਵੋਟ ਦੇ ਉੱਤੇ ਅਕਾਲੀ ਦਲ ਹਾਰਿਆ ਸੀ।
ਬਿਲਕੁਲ। ਜੀ।
ਪੰਜ ਵਾਰ ਦਾ ਮੁੱਖ ਮੰਤਰੀ 10,000 ਦੇ ਵੋਟ ਨਾਲ ਹਾਰਦਾ ਤੇ ਇੱਕ ਉਹ ਬੰਦਾ ਜਿਹੜਾ ਕਦੇ ਐਮਐਲਏ ਤੱਕ ਨਹੀਂ ਬਣਿਆ, ਉਹ ਬੰਦਾ ਸਿਰਫ 1300 ਵੋਟ ਦੇ ਨਾਲ ਹਾਰਿਆ ਸੀ। ਕਿੱਡੀ ਹਨੇਰੀ ਸੀਗੀ, ਕਿੱਡਾ ਟਫ ਕੰਪੀਟੀਸ਼ਨ ਸੀਗਾ।
ਜੀ।
ਤਾਂ ਉਹ ਸੀਟ ਉਹਨੂੰ ਅਸੀਂ ਨਰਮ ਨਹੀਂ ਸਮਝ ਸਕਦੇ।
ਬਿਲਕੁਲ।
ਤਾਂ ਮੈਨੂੰ ਇਹ ਲੱਗਦਾ ਵੀ ਸ਼ਾਇਦ ਅਕਾਲੀ ਦਲ ਦੇ ਲਈ ਇਹ ਇੱਕ ਵੱਡੀ ਗਲਤੀ ਸਾਬਤ ਹੋ ਸਕਦਾਗਾ ਜੀ। ਡਿੰਪੀ ਢਿੱਲੋਂ ਦਾ ਜਾਣਾ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਨੁਕਸਾਨ ਹੋਊਗਾ, ਜੇ ਅਕਾਲੀ ਮਨਪ੍ਰੀਤ ਬਾਦਲ ਵਾਪਸੀ ਕਰ ਵੀ ਜਾਂਦੇ ਨੇ। ਹੁਣ ਇਹ ਰੌਲਾ ਹੀ ਇੱਥੋਂ ਸ਼ੁਰੂ ਹੋਇਆ ਨਾ, ਕਿਉਂਕਿ ਮਨਪ੍ਰੀਤ ਬਾਦਲ ਨੇ ਪਿੰਡਾਂ ਦੇ ਵਿੱਚ ਸਰਗਰਮੀਆਂ ਸ਼ੁਰੂ ਕਰਤੀਆਂ।
ਪਰ ਇਹਦਾ ਜੇ ਦੇਖੋ ਸਮੀਕਰਨ ਇਦਾਂ ਦੇ ਬਣ ਜਾਣ, ਮੰਨ ਲਓ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ, ਕਿਉਂਕਿ ਆਮ ਆਦਮੀ ਪਾਰਟੀ ਦੀ ਇਸ ਟਾਈਮ ਸਰਕਾਰ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਤੇ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ, ਮਨਪ੍ਰੀਤ ਬਾਦਲ ਜੇ ਅਕਾਲੀ ਦਲ ਤੋਂ ਲੜਦੇ ਨੇ, ਉਧਰੋਂ ਜੇ ਅੰਮ੍ਰਿਤਾ ਵੜਿੰਗ ਆ ਜਾਂਦੇ ਨੇ ਤੇ ਸਿੱਧਾ ਸਿੱਧਾ ਬੈਨੀਫਿਟ ਅੰਮ੍ਰਿਤਾ ਵੜਿੰਗ ਨੂੰ ਹੋਣਾ ਇਹਨਾਂ ਦਾ। ਇਹ ਆਪਸਰੀ ਦੀ ਲੜਾਈ ਦਾ ਵਾਧਾ ਜਿਹੜਾ ਉਹ ਕਾਂਗਰਸ ਨੂੰ ਹੋਣਾ।
ਇਹ ਹੋਣਾ ਇੱਥੇ ਇਸ ਤਰ੍ਹਾਂ ਹੀ ਆ, ਇਹ ਹੋ ਕੇ ਵੀ ਰਹੂਗਾ। ਜਿਹੜੇ ਤੁਸੀਂ ਸਮੀਕਰਨ ਦੀ ਗੱਲ ਕਰ ਰਹੇ ਹੋ, ਇਹਨਾਂ ਤੇ ਮੋਹਰ ਡਿੰਪੀ ਢਿੱਲੋਂ ਨੇ ਲਾਤੀ ਇੱਕ ਤਰੀਕੇ ਦੇ ਨਾਲ, ਕਿਉਂਕਿ ਜਿਵੇਂ ਉਹਨਾਂ ਨੇ ਦੱਸਿਆ, ਮਨਪ੍ਰੀਤ ਸਿੰਘ ਬਾਦਲ ਦੇ ਬਾਰੇ ਦੱਸਿਆ ਤੇ ਉਹ ਜੱਗ ਜ਼ਾਹਰ ਆ।
ਬਿਲਕੁਲ।
ਮਨਪ੍ਰੀਤ ਸਿੰਘ ਬਾਦਲ ਪਿੰਡਾਂ ਦੇ ਦੌਰੇ ਕਰ ਰਹੇ ਨੇ, ਪਿੰਡ ਪਿੰਡ ਜਾ ਰਹੇ ਨੇ, ਲੋਕਾਂ ਨੂੰ ਮਿਲ ਰਹੇ ਨੇ ਉੱਥੇ।
ਜੀ।
ਇਹ ਬੀਜੇਪੀ 'ਚ ਕਿਸੇ ਨੂੰ ਸ਼ਾਮਲ ਨਹੀਂ ਕਰਵਾ ਰਹੇ, ਬੀਜੇਪੀ ਦਾ ਕੋਈ ਪ੍ਰਚਾਰ ਨਹੀਂ ਕਰ ਰਹੇ ਉਹ।
ਬਿਲਕੁਲ।
ਤਾਂ it means ਅੰਦਰ ਖਾਤੇ ਦਾ ਸੈਟਿੰਗ ਹੋ ਗਈ ਨਾ, ਅੰਦਰ ਖਾਤੇ ਦਾ ਸਾਰੀ ਪਲੈਨਿੰਗ ਹੋ ਗਈ ਨਾ।
ਪਰ ਲੋਕ ਵਿਸ਼ਵਾਸ ਕਿਵੇਂ ਕਰਨਗੇ? ਮਨਪ੍ਰੀਤ ਬਾਦਲ ਮੇਰੇ ਹਿਸਾਬ ਨਾਲ ਆਮ ਆਦਮੀ ਪਾਰਟੀ ਰਹਿ ਗਈ ਜਿਹਦੇ 'ਚ ਨਹੀਂ ਗਏ, ਬਾਕੀ ਸਾਰੀਆਂ ਪਾਰਟੀਆਂ ਮਨਪ੍ਰੀਤ ਬਾਦਲ ਹੰਢਾ ਆਏ।
ਦੇਖੋ, ਗਿੱਦੜਬਾਹੇ ਦੇ ਲੋਕ ਕਦੇ ਵੀ ਮਨਪ੍ਰੀਤ ਬਾਦਲ ਨੂੰ ਚੌਥੀ ਵਾਰ ਮੌਕਾ ਨਹੀਂ ਦੇਣਗੇ। ਤਿੰਨ ਵਾਰ ਮਨਪ੍ਰੀਤ ਸਿੰਘ ਬਾਦਲ ਗਿੱਦੜਬਾਹਾ ਤੋਂ ਵਿੱਤ ਮੰਤਰੀ ਰਹੇ, ਤਿੰਨ ਵਾਰੀ ਉਹ ਉੱਥੋਂ ਵਿਧਾਇਕ ਰਹੇ, ਪਰ ਉਹਨਾਂ ਨੇ ਕੀ ਕੀਤਾ ਗਿੱਦੜਬਾਹੇ ਲਈ? ਅੱਜ ਵੀ ਗਿੱਦੜਬਾਹਾ ਉਹ ਸੰਤਾਪ ਭੋਗ ਰਿਹਾ। ਅੱਜ ਵੀ ਸ਼ਹਿਰ ਦੇ ਵਿੱਚ ਸੀਵਰੇਜ ਦੀ ਸਮੱਸਿਆ, ਪੂਰਾ ਸ਼ਹਿਰ ਨਰਕ ਬਣਿਆ ਪਿਆ। ਇੱਕ ਮੀਂਹ ਪੈ ਜਾਂਦਾ, ਸ਼ਹਿਰ ਦੇ ਵਿੱਚ ਗੋਡੇ ਗੋਡੇ ਪਾਣੀ ਖੜ ਜਾਂਦਾ ਹੈਗਾ। ਪਿੰਡ ਵਾਲੇ ਪਾਸੇ ਕੋਈ ਹਸਪਤਾਲ ਨਹੀਂ ਹੈਗਾ ਗਾ।
ਇਹ ਗਿੱਦੜਬਾਹੇ ਦਾ ਨਹੀਂ, ਇਹ ਪੂਰੇ ਆਪਣੇ ਇਲਾਕੇ ਦਾ ਇਹੀ ਹਾਲ ਹੈ। ਮਲੋਟ ਵੀ ਇਹੀ ਹਾਲ ਹੈ ਜੋ ਤੁਸੀਂ ਬਿਆਨ ਕਰ ਰਹੇ ਹੋ ਵੀ ਦੋ ਮੀਂਹ ਚੰਗੇ ਪੈ ਜਾਣ ਤਾਂ ਸ਼ਹਿਰ ਐਂ ਲੱਗਦਾ ਵੀ ਦਰਿਆ ਬਣ ਗਿਆ।
ਉਹੀ ਗੱਲ ਆ ਨਾ, ਜਦੋਂ ਇਹਨਾਂ ਨੂੰ ਪਹਿਲਾਂ ਮੌਕੇ ਦੇ ਤੇ, ਤਿੰਨ ਤਿੰਨ ਮੌਕੇ ਲੋਕਾਂ ਨੇ ਦੇ ਤੇ, ਜਦੋਂ ਉਹਨਾਂ ਤਿੰਨ ਮੌਕਿਆਂ ਦੇ ਵਿੱਚ ਇਹ ਕੁਝ ਨਹੀਂ ਕਰ ਸਕੇ ਤਾਂ ਲੋਕ ਸਿਆਣੇ ਨੇ। ਲੋਕ ਹੁਣ ਉਹ ਨਹੀਂ ਹੈਗੇ ਵੀ ਜਿਹੜੇ ਪਹਿਲਾਂ ਹੁੰਦੇ ਸੀਗੇ ਵੀ ਯਾਰ ਅਸੀਂ ਤਾਂ ਪੀੜ੍ਹੀਆਂ ਤੋਂ ਤੁਰੇ ਆਉਣੇ ਆ, ਸਾਡੇ ਤਾਂ ਬਜ਼ੁਰਗ ਇਹਨਾਂ ਦੇ ਨਾਲ ਸੀਗੇ ਤੇ ਅਸੀਂ ਤਾਂ ਵੋਟਾਂ ਇਹਨਾਂ ਨੂੰ ਹੀ ਪਾਵਾਂਗੇ।
ਨਹੀਂ, ਉਹ ਤਾਂ ਆਪਾਂ ਲੋਕ ਸਭਾ ਵਾਲੀਆਂ ਚੋਣਾਂ 'ਚ ਦੇਖ ਲਿਆ ਵੀ ਲੋਕ ਸਿਰਫ ਆਪਦੇ ਹਿੱਤ ਦੇ ਕੰਮ ਦੇਖਦੇ ਨੇ ਜਾਂ ਲੋਕਾਂ ਦੇ ਜਿਹੜੇ ਕੰਮ ਨਹੀਂ ਹੋ ਰਹੇ ਉਹਨਾਂ ਪੱਖੀ ਦੇਖਦੇ ਨੇ, ਵੀ ਲੋਕਾਂ ਦੇ ਜਿਹੜੇ ਸਮੱਸਿਆ 'ਚ ਉਹ ਹੀ ਨਹੀਂ ਸੁਲਝਾ ਸਕਦੇ ਲੀਡਰ, ਤਾਂ ਫਿਰ ਉਹੋ ਜਿਹੀ ਪਾਰਟੀ 'ਚ ਰਹਿ ਕੇ ਵੀ ਕੀ ਕਰਨਾ।
ਬਾਕੀ ਹੁਣ ਗੱਲ ਜਗਪ੍ਰੀਤ ਇੱਥੇ ਇਹ ਖੜੀ ਹੁੰਦੀ ਆ ਵੀ ਜੇ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਜਾਂਦੇ ਵੀ ਨੇ, ਹਾਲਾਂਕਿ ਉਹਨਾਂ ਨੇ ਕਲੀਅਰ ਕਰਤਾ ਇੱਕ ਤਰੀਕੇ ਦੇ ਨਾਲ, ਸੰਕੇਤ ਦੇਤਾ ਵੀ ਅਸੀਂ ਬੀਜੇਪੀ 'ਚ ਨਹੀਂ ਜਾ ਸਕਦੇ, ਉਹ ਕਿਸਾਨ ਵਿਰੋਧੀ ਹੈ ਜੀ, ਕਾਂਗਰਸ 'ਚ ਨਹੀਂ ਅਸੀਂ ਜਾ ਸਕਦੇ ਕਿਉਂਕਿ ਉਹਨਾਂ ਨੇ ਜੋ ਘਟਨਾਵਾਂ ਕਾਰਨ ਕਾਂਗਰਸ ਦੇ ਸਮੇਂ ਹੋਈਆਂ ਪੰਜਾਬ ਦੇ ਅੰਦਰ ਹਨਾ, ਉਹਨਾਂ ਨੇ ਉਹਦਾ ਹਵਾਲਾ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇੱਕੋ ਇੱਕ ਪਾਰਟੀ ਬਚਦੀ ਹੈ, ਰੂਲਿੰਗ ਪਾਰਟੀ, ਮੁੱਖ ਮੰਤਰੀ ਸਾਹਿਬ ਉਹਨਾਂ ਦੀ ਟੀਮ ਕਹਿੰਦੇ ਪਿਛਲੇ 2 ਮਹੀਨਿਆਂ ਤੋਂ ਜ਼ੋਰ ਲਾ ਰਹੇ ਨੇ, ਇੱਥੋਂ ਤੱਕ ਵੀ ਖਬਰਾਂ ਆਈਆਂ ਕਿ ਮੰਤਰੀ ਮੰਡਲ ਤੱਕ ਆਫਰ ਕੀਤਾ ਜਾ ਰਿਹਾ ਹੈਗਾ ਵੀ ਤੁਸੀਂ ਆਓ ਤਾਂ ਸਹੀ, ਤੁਹਾਨੂੰ ਮੰਤਰੀ ਦੇ ਬਣਾਵਾਂਗੇ, ਵੱਡੇ ਬਣਾਵਾਂਗੇ ਤੁਹਾਨੂੰ, ਤੁਸੀਂ ਸਾਡੇ ਕੋਲੇ ਆਓ, ਕਿਉਂਕਿ ਸਟਰੋਂਗ ਕੈਂਡੀਡੇਟ ਨੇ ਡਿੰਪੀ ਢਿੱਲੋਂ। ਢਿੱਲੋਂ ਆਪਣਾ ਇੱਕ ਆਪਦਾ ਰਸੂਖ ਹਲਕੇ ਦੇ ਅੰਦਰ ਰੱਖਦੇ ਨੇ, ਆਪਣੇ ਵੋਟ ਬੈਂਕ ਆ।
ਬਿਲਕੁਲ
ਤੁਸੀਂ ਕੱਲ੍ਹ ਦੇਖੋ ਕਿੰਨਾ ਇਕੱਠ ਸੀਗਾ ਘਰ ਦੇ ਅੰਦਰ, ਅੱਜ ਦੇਖੋ ਉਹਨਾਂ ਦੇ ਕਿੰਨਾ ਇਕੱਠ ਸੀਗਾ। ਤੇ ਉਹਨਾਂ ਨੇ ਕਲੀਅਰ ਕਰਤਾ, ਪਰ ਉਹਨਾਂ ਨੇ ਇਹ ਵੀ ਗੱਲ ਨਾਲ ਕੀਤੀ ਆ, ਹਲਕੇ ਦੇ ਲੋਕਾਂ ਨੂੰ ਵੀ ਲੈ ਕੇ ਚੱਲੇ। ਉਹਨਾਂ ਨੇ ਕਿਹਾ ਕਿ ਜਿਵੇਂ ਲੋਕ ਕਹਿਣਗੇ, ਜੇ ਲੋਕ ਕਹਿਣਗੇ ਆਜ਼ਾਦ ਲੜਨਾ ਮੈਂ ਆਜ਼ਾਦ ਲੜੂੰਗਾ, ਜੇ ਲੋਕ ਕਹਿਣਗੇ ਵੀ ਪਾਰਟੀ ਜਾਣਾ ਤਾਂ ਮੈਂ ਲੜਾਂਗਾ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਮੈਂ ਮੰਗ ਰੱਖਾਂਗਾ ਮੁੱਖ ਮੰਤਰੀ ਤੋਂ, ਜੇ ਤਾਂ ਸਾਡੇ ਗਿੱਦੜਬਾਹੇ ਦੇ ਮਸਲੇ ਹੱਲ ਕਰਦੇ ਹੋ, ਜੇ ਗਿੱਦੜਬਾਹੇ ਨੂੰ ਕੁਝ ਦਿੰਦੇ ਹੋ ਤਾਂ ਮੈਂ ਤੁਹਾਨੂੰ ਸਮਰਥਨ ਦੇਵਾਂਗਾ, ਨਹੀਂ ਜਿਵੇਂ ਲੋਕ ਕਹਿਣਗੇ ਮੈਂ ਉਵੇਂ ਕਰਾਂਗਾ। ਹੁਣ ਇੱਥੇ ਚੁਣੌਤੀ ਫਿਰ ਸੁਖਬੀਰ ਬਾਦਲ ਹੋਰਾਂ ਦੇ ਲਈ ਖੜੀ ਹੋ ਜਾਂਦੀ ਆ।
ਜੀ।
ਅੱਜ ਵੀ ਜੇ ਸੁਖਬੀਰ ਸਿੰਘ ਬਾਦਲ ਇਸ ਮੌਕੇ ਨੂੰ ਸੰਭਾਲ ਲੈਂਦੇ ਆ ਤਾਂ ਮੈਨੂੰ ਲੱਗਦਾ ਕਿ ਉਹ ਆਪਦੀ ਛਵੀ ਨੂੰ ਜਾਂ ਆਪਦੀ ਪਾਰਟੀ ਨੂੰ ਬਚਾ ਸਕਣਗੇ। ਪਹਿਲਾਂ ਹੀ ਅਕਾਲੀ ਦਲ ਸੰਕਟ ਦੇ ਵਿੱਚ ਆ, ਸੁਖਬੀਰ ਸਿੰਘ ਬਾਦਲ ਤਾਂ ਪਹਿਲਾਂ ਹੀ ਚੁਣੌਤੀਆਂ ਦੇ ਵਿੱਚ ਘਿਰੇ ਹੋਏ ਨੇ। ਦੋ ਫਾੜ ਤਾਂ ਪਹਿਲਾਂ ਹੀ ਅਕਾਲੀ ਦਲ ਹੋਇਆ ਪਿਆ, ਇੱਕ ਬਾਗੀ ਧੜਾ ਅੱਡ ਹੋਇਆ ਬੈਠਾ, ਉਹ ਤਾਂ ਪਹਿਲਾਂ ਹੀ ਕਹਿ ਰਹੇ ਨੇ ਕਿ ਪ੍ਰਧਾਨ ਸਾਹਿਬ ਆਪਦੀਆਂ ਮਰਜ਼ੀਆਂ ਕਰਦੇ ਨੇ, ਪ੍ਰਧਾਨ ਸਾਹਿਬ ਆਪਦੀ ਹੈਂਕੜ ਦੇ ਵਿੱਚ ਰਹਿੰਦੇ ਨੇ। ਉਹ ਤਾਂ ਪਹਿਲਾਂ ਹੀ ਇਹ ਇਲਜ਼ਾਮ ਲਾਉਂਦੇ ਨੇ ਕਿ ਪ੍ਰਧਾਨ ਸਾਹਿਬ ਨੇ ਮੈਨੂੰ ਲੱਗਦਾ ਇੱਕ ਵਿਰੋਧੀ ਹੋਰ ਖੜਾ ਕਰ ਲਿਆ। ਜੇ ਡਿੰਪੀ ਢਿੱਲੋਂ ਨਹੀਂ ਵਾਪਸ ਹੁੰਦੇ ਤਾਂ ਵਿਰੋਧੀ ਆ ਨਾ, ਉਹ ਵੀ ਕੱਲ੍ਹ ਨੂੰ ਕਹਿਣਗੇ।
ਦੇਖਦੇ ਬਿਲਕੁਲ।
ਅੱਜ ਉਹ ਰੋ ਰੋ ਕੇ ਕਹਿ ਰਹੇ ਨੇ ਕਿ 38 ਸਾਲਾਂ ਦਾ ਸਾਡਾ ਦਰਦ ਸੀਗਾ, ਮੈਂ ਪਿਓ ਮਰੇ ਤੇ ਨਹੀਂ ਕਹਿੰਦੇ ਮੈਂ ਓਨਾ ਰੋਇਆ ਜਿੰਨਾ ਮੈਂ ਕੱਲ੍ਹ ਪਾਰਟੀ ਛੱਡਣ ਵੇਲੇ ਰੋਇਆ। ਮੈਂ ਲਾਈਵ ਦੇ ਵਿੱਚ ਦੇਖ ਰਿਹਾ ਸੀਗਾ, ਸਨੀ ਢਿੱਲੋਂ ਉਹਨਾਂ ਦੇ ਛੋਟੇ ਬ੍ਰਦਰ ਨੇ, ਉਹ ਬੈਠੇ ਉੱਥੇ ਰੋ ਰਹੇ ਸੀ ਜਦੋਂ ਸਪੀਚ ਦੇ ਰਹੇ ਸੀਗੇ। ਕਿਉਂਕਿ ਮੈਂ ਇਸ ਪਰਿਵਾਰ ਨੂੰ ਨੇੜਿਓਂ ਦੇਖਿਆ, ਮੇਰਾ ਆਪਣਾ ਹਲਕਾ ਗਿੱਦੜਬਾਹਾ, ਮੈਂ ਦੇਖਿਆ ਕਿਵੇਂ ਸੁਖਬੀਰ ਜੀ ਨਾਲ, ਬਾਦਲ ਪਰਿਵਾਰ ਦੇ ਨਾਲ ਇਹਨਾਂ ਦਾ ਲਗਾਵ ਸੀਗਾ, ਕਿਸ ਤਰੀਕੇ ਦੇ ਨਾਲ ਰਹਿਣਾ, ਬੈਠਣਾ, ਉੱਠਣਾ, ਜੋ ਉਹਨਾਂ ਨੇ ਕਹਿਤਾ ਉਵੇਂ ਕਰਨਾ, ਵਰਕਰਾਂ ਦੇ ਪਿੱਛੇ ਜਾ ਕੇ ਖੜੇ।
ਦੇਖਣਾ ਲਾਜ਼ਮੀ ਹੈ ਰਾਜਦੀਪ ਕਿ ਕਿਸ ਤਰੀਕੇ ਨਾਲ ਇਹ ਸਿਆਸਤ ਆਪਦਾ ਰੰਗ ਦਿਖਾਏਗੀ ਤੇ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਜਾਣਗੇ ਜਾਂ ਨਹੀਂ ਜਾਣਗੇ, ਦੇਖਦੇ ਹਾਂ।
ਜੀ।